ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਵਿਆਹ ਸ਼ਾਦੀਆਂ 'ਚ ਮਿਲਣ ਵਾਲੀ ਖੱਟੀ ਮਿੱਠੀ ਇਮਲੀ ਦੀ ਚਟਨੀ। ਉਸ ਲਈ ਆਪਾਂ ਅੱਧੀ ਕੌਲੀ ਲਈਏ ਇਮਲੀ ਤੇ ਆਪਾਂ ਡੇਢ ਆਪਾਂ ਲਈਏ ਡਲੀ ਗੁੜ ਦੀ। ਹੁਣ ਇਮਲੀ ਨੂੰ ਆਪਾਂ ਗਰਮ ਪਾਣੀ ਵਿੱਚ, ਇਸ ਵਿੱਚ ਇੱਕ ਤੋਂ ਡੇਢ ਗਲਾਸ ਪਾਣੀ ਪਾ ਕੇ ਇਸ ਨੂੰ ਗਰਮ ਪਾਣੀ ਵਿੱਚ ਉਬਾਲਾਂਗੇ। ਆਪਾਂ ਇਮਲੀ ਨੂੰ ਗਰਮ ਪਾਣੀ ਵਿੱਚ, ਪੂਰੇ ਉਬਲਦੇ ਪਾਣੀ ਵਿੱਚ ਭਿਉਂ ਕੇ ਵੀ ਰੱਖ ਸਕਦੇ, ਜੇ ਉਬਾਲਣਾ ਨਹੀਂ। ਤੇ ਇਸ ਨੂੰ ਸਿਰਫ ਗੁੜ ਤੇ ਇਮਲੀ ਨਾਲ ਹੀ ਬਣਾਇਆ ਜਾਂਦਾ ਹੈ। ਇਮਲੀ ਨੂੰ ਆਪਾਂ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਹੈ ਤਾਂ ਕਿ ਇਹ ਫੁੱਲ ਜਾਵੇ ਤੇ ਆਪਾਂ ਇਸ ਦਾ ਬਾਅਦ 'ਚ ਸਾਰਾ ਪਾਣੀ ਗਿੜਕਾ ਅਲੱਗ ਕਰ ਲਵਾਂਗੇ। ਹੁਣ ਆਪਾਂ ਗੁੜ ਨੂੰ ਵੀ ਇਸੇ ਤਰ੍ਹਾਂ ਗਰਮ ਪਾਣੀ ਵਿੱਚ ਉਬਾਲਾਂਗੇ। ਆਪਾਂ ਇਮਲੀ ਨੂੰ ਭਿਓਇਆ ਸੀ, ਪਰ ਆਪਾਂ ਗੁੜ ਨੂੰ ਗਰਮ ਪਾਣੀ ਵਿੱਚ ਉਬਾਲਾਂਗੇ। ਇਸ ਲਈ ਆਪਾਂ ਇੱਕ ਗਲਾਸ ਪਾਣੀ ਲਿਆ ਹੈ ਤੇ ਗੁੜ ਨੂੰ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਪਿਘਲਾਵਾਂਗੇ। ਜਦੋਂ ਗੁੜ ਆਪਣਾ ਪਿਘਲ ਗਿਆ, ਇਸ ਵਿੱਚ ਆਪਾਂ ਇਮਲੀ ਦੇ ਪਾਣੀ ਨੂੰ ਵੀ ਐਡ ਕਰ ਦੇਵਾਂਗੇ। ਗੁੜ ਆਪਣਾ ਪਿਘਲਣਾ ਸਟਾਰਟ ਹੋ ਚੁੱਕਿਆ ਹੈ। ਇਸ ਨੂੰ ਚੰਗੀ ਤਰ੍ਹਾਂ ਇਸ ਵਿੱਚ ਪਿਘਲਾ ਲਵਾਂਗੇ ਤੇ ਪਾਣੀ ਨੂੰ ਆਪਾਂ ਪੂਰਾ ਕਾੜ ਲੈਣਾ ਤਾਂ ਕਿ ਰੱਜ ਕੇ ਥੋੜਾ ਜਿਹਾ ਰਹਿ ਜਾਵੇ। ਗੁੜ ਗੁੜ ਆਪਣਾ ਚੰਗੀ ਤਰ੍ਹਾਂ ਮੈਲਟ ਹੋ ਚੁੱਕਿਆ ਹੈ, ਪਿਘਲ ਚੁੱਕਿਆ ਹੈ। ਹੁਣ ਇਸ ਪਾਣੀ ਨੂੰ ਆਪਾਂ ਪੂਰਾ ਚੰਗੀ ਤਰ੍ਹਾਂ ਕਾੜਾਂਗੇ ਤੇ ਹੁਣ ਇਮਲੀ ਦਾ ਪਾਣੀ ਵੀ ਇਸ ਵਿੱਚ ਚੰਗੀ ਤਰ੍ਹਾਂ ਇਸ ਨੂੰ ਨਿਚੋੜ ਕੇ ਇਸ ਦੀਆਂ ਗਿੜਕਾਂ ਅਲੱਗ ਕਰ ਲਾਂਗੇ ਤੇ ਇਸ ਪਾਣੀ ਨੂੰ ਵੀ ਇਸ ਵਿੱਚ ਐਡ ਕਰ ਲਾਂਗੇ। ਹੁਣ ਆਪਾਂ ਨਿੰਬੂ ਆਪਾਂ ਇਮਲੀ ਦਾ ਪਾਣੀ ਵੀ ਨਿਚੋੜ ਲਿਆ ਸੀ, ਉਸ ਨੂੰ ਵੀ ਇਸ ਵਿੱਚ ਐਡ ਕਰ ਦੇਵਾਂਗੇ ਤੇ ਇਸ ਪਾਣੀ ਨੂੰ ਚੰਗੀ ਤਰ੍ਹਾਂ ਆਪਾਂ ਕਾੜ ਲਵਾਂਗੇ। ਇਸ ਵਿੱਚ ਆਪਾਂ ਪਾਵਾਂਗੇ ਸਵਾਦ ਅਨੁਸਾਰ ਨਮਕ, ਥੋੜੀ ਜਿਹੀ ਕਸ਼ਮੀਰੀ ਲਾਲ ਮਿਰਚ ਤੇ ਭੁੰਨਿਆ ਹੋਇਆ ਜੀਰਾ ਪਾਊਡਰ ਐਡ ਕਰਾਂਗੇ। ਜੀਰੇ ਨੂੰ ਇਦਾਂ ਆਪਾਂ ਤਵੇ ਤੇ ਹਲਕਾ ਜਿਹਾ ਭੁੰਨ ਲਵਾਂਗੇ। ਉਸ ਤੋਂ ਬਾਅਦ ਇਸ ਦਾ ਪਾਊਡਰ ਤਿਆਰ ਕਰਕੇ ਇਸ ਵਿੱਚ ਐਡ ਕਰਾਂਗੇ ਤੇ ਇਸ ਨੂੰ ਫੁੱਲ ਆਂਚ ਤੇ ਪਕਾਵਾਂਗੇ ਤਾਂ ਕਿ ਰੱਜ ਕੇ ਥੋੜਾ ਰਹਿ ਜਾਵੇ। ਜੀਰਾ ਆਪਣਾ ਚੰਗੀ ਤਰ੍ਹਾਂ ਆਪਾਂ ਭੁੰਨ ਲਿਆ ਏ। ਇਸ ਨੂੰ ਹੁਣ ਆਪਾਂ ਇਸ ਦਾ ਪਾਊਡਰ ਤਿਆਰ ਕਰਕੇ ਇਸ ਵਿੱਚ ਐਡ ਕਰਾਂਗੇ। ਇਸ ਦਾ ਆਪਾਂ ਪਾਊਡਰ ਤਿਆਰ ਕਰ ਲਿਆ ਹੈ। ਹੁਣ ਇਸ ਨੂੰ ਇਸ ਵਿੱਚ ਐਡ ਕਰਾਂਗੇ। ਇਸ ਵਿੱਚ ਤੁਸੀਂ ਇਸ ਵਿੱਚ ਤੁਸੀਂ ਜਲੇਬੀਆਂ ਵਾਲਾ ਲਾਲ ਰੰਗ ਵੀ ਐਡ ਕਰ ਸਕਦੇ ਹੋ।
ਇਸ ਨੂੰ ਆਪਾਂ ਦਸ ਤੋਂ ਪੰਦਰਾਂ ਮਿੰਟ ਇੱਦਾਂ ਹੀ ਪੱਕਣ ਲਈ ਰੱਖ ਦਿੱਤਾ ਸੀ। ਹੁਣ ਇਸ ਵਿੱਚ ਦੋ ਚਮਚੇ ਆਰਾਰੋਟ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਇਹ ਸੰਘਣੀ ਬਣ ਜਾਵੇ। ਦੋ ਚਮਚੇ ਆਪਾਂ ਆਰਾਰੋਟ ਲਏ ਨੇ। ਇਸ ਨੂੰ ਇਸ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਮਿਕਸ ਕਰਾਂਗੇ ਤੇ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਇਸ ਦੀਆਂ ਗੁਠਲੀਆਂ ਨਾ ਬਣਨ ਤੇ ਚੰਗੀ ਤਰ੍ਹਾਂ ਮਿਕਸ ਹੋ ਕੇ ਤੇ ਗਾੜਾ ਇੱਕ ਇਮਲੀ ਦੀ ਚਟਨੀ ਗਾੜ੍ਹੀ ਹੋ ਜਾਵੇ। ਚੰਗੀ ਤਰ੍ਹਾਂ ਇਸ ਨੂੰ ਹਿਲਾ ਕੇ ਪਕਾਵਾਂਗੇ, ਹਿਲਾਉਂਦੇ ਹਿਲਾਉਂਦੇ ਹੋਏ। ਤੁਸੀਂ ਆਰਾਰੋਟ ਨੂੰ ਠੰਡੇ ਪਾਣੀ ਵਿੱਚ ਘੋਲ ਕੇ ਵੀ ਇਸ ਵਿੱਚ ਪਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਆਪਣੀ ਚਟਨੀ ਪਹਿਲਾਂ ਨਾਲੋਂ ਥਿੱਕ ਹੋ ਚੁੱਕੀ ਹੈ, ਗਾੜ੍ਹੀ ਹੋ ਚੁੱਕੀ ਹੈ। ਇਸ ਨੂੰ ਚਾਰ ਤੋਂ ਪੰਜ ਮਿੰਟ ਹੋਰ ਪਕਾਵਾਂਗੇ। ਆਪਣੇ ਥੋੜ੍ਹੀਆਂ ਹੀ ਗੁਠਲੀਆਂ ਬਣ ਚੁੱਕੀਆਂ ਨੇ, ਪਰ ਇਸ ਨੂੰ ਆਪਾਂ ਵੀ ਇੱਦਾਂ ਹਿਲਾਉਂਦੇ ਰਵਾਂਗੇ ਤਾਂ ਕਿ ਗੁਠਲੀਆਂ ਬਿਲਕੁਲ ਮਿਕਸ ਹੋ ਜਾਣ। ਚਟਨੀ ਆਪਣੀ ਪਹਿਲਾਂ ਨਾਲੋਂ ਗਾੜ੍ਹੀ ਹੋ ਚੁੱਕੀ ਹੈ। ਆਪਾਂ ਨੂੰ ਚਾਰ ਤੋਂ ਪੰਜ ਮਿੰਟ ਹੋ ਚੁੱਕੇ ਨੇ, ਚਟਨੀ ਆਪਣੀ ਪਹਿਲਾਂ ਨਾਲੋਂ ਵੀ ਜ਼ਿਆਦਾ ਗਾੜ੍ਹੀ ਹੋ ਚੁੱਕੀ ਹੈ। ਹੁਣ ਇਸ ਨੂੰ ਪੰਜ ਇਸ ਨੂੰ ਬੰਦ ਕਰਕੇ ਗੈਸ ਦੀ ਫਲੇਮ ਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ ਤੇ ਇਸ ਵਿੱਚ ਮਨਪਸੰਦੀ ਦੇ ਫਰੂਟ ਐਡ ਕਰ ਸਕਦੇ ਹਾਂ। ਕੇਲਾ, ਅੰਗੂਰ, ਜੋ ਤੁਹਾਨੂੰ ਪਸੰਦ ਹੈ ਤੁਸੀਂ ਇਸ ਵਿੱਚ ਐਡ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਆਪਾਂ ਚਾਰ ਪੰਜ ਮਿੰਟ ਲਈ ਰੈਸਟ ਦਿੱਤੀ ਹੈ ਤੇ ਆਪਣੀ ਚਟਨੀ ਕਿੰਨੀ ਗਾੜ੍ਹੀ ਹੋ ਚੁੱਕੀ ਹੈ। ਇਸ ਵਿੱਚ ਤੁਸੀਂ ਮਗਜ਼ ਵੀ ਐਡ ਕਰ ਸਕਦੇ ਹੋ, ਪਰ ਇਸ ਟਾਈਮ ਆਪਣੇ ਕੋਲ ਹੈ ਨਹੀਂ ਸੀ, ਇਸ ਕਰਕੇ ਆਪਾਂ ਐਡ ਨਹੀਂ ਕੀਤੇ। ਆਪਣੀ ਵਿਆਹ ਸ਼ਾਦੀਆਂ 'ਚ ਮਿਲਣ ਵਾਲੀ ਖੱਟੀ ਮਿੱਠੀ ਕੇਲਿਆਂ ਦੀ ਚਟਨੀ ਬਣ ਕੇ ਤਿਆਰ ਹੈ। ਤੁਸੀਂ ਇਸ ਨੂੰ ਕਿਸੇ ਵੀ ਪਕੌੜਿਆਂ, ਚਾਟ ਪਾਪੜੀ ਦੇ ਨਾਲ ਸਰਵ ਕਰ ਸਕਦੇ ਹੋ। ਤੇ ਇਸ ਨੂੰ ਦਸ ਤੋਂ ਪੰਦਰਾਂ ਮਿੰਟ ਲਈ ਜਦੋਂ ਇਹ ਠੰਡਾ ਹੋ ਗਿਆ ਤੇ ਠੰਡਾ ਹੋਣ ਤੋਂ ਬਾਅਦ ਦਸ ਪੰਦਰਾਂ ਦਿਨਾਂ ਲਈ, ਮਹੀਨੇ ਲਈ ਵੀ ਸਟੋਰ ਕਰਕੇ ਫਰਿੱਜ ਵਿੱਚ ਰੱਖ ਸਕਦੇ ਹੋ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.